ਇੱਕ ਸ਼ਹੀਦ ਪਰਿਵਾਰ ਆ ਲਾ ਲਓ, ਉਹਨਾਂ ਦਾ ਭਰਾ ਗਾ, ਦੇਸ਼ ਦੀ ਖਾਤਰ ਕਹਿੰਦੇ ਨੇ ਵੀ ਸਰਕਾਰਾਂ ਉਹਨਾਂ ਵਾਸਤੇ ਸਾਰਾ ਸਿਸਟਮ ਤਾਣਾ ਬਾਣਾ ਲੱਗਿਆ ਹੋਇਆ। ਇੱਕ ਪਾਸੇ ਇੱਕ ਫਰੀਜ਼ਰ ਨਹੀਂ ਮਤਲਬ।
ਇਹ ਗੱਲ ਤੁਸੀਂ ਰੱਖੀ ਸੀ ਉਹਨਾਂ ਕੋਲ ਇੱਕ ਆਰਮੀ ਮੈਨ ਦੀ ਡੈਥ?
ਕਿਹਾ ਸੀ ਉਹਨਾਂ ਨੂੰ ਵੀ ਜੀ ਸਾਨੂੰ ਘੱਟੋ ਘੱਟ ਤੁਸੀਂ ਦੋ ਘੰਟੇ ਪਹਿਲਾਂ ਸਾਨੂੰ ਕਲੀਅਰ ਤਾਂ ਕਰ ਦਿਓ ਨਾ, ਸਾਨੂੰ ਕੀ ਅਸੀਂ ਕੀ ਕਹਾਂਗੇ ਉਹਨਾਂ ਨੂੰ ਵੀ ਮੌਕੇ 'ਤੇ।
ਪ੍ਰਾਈਵੇਟ ਵੀ ਤਾਂ ਲੈ ਕੇ ਦੇ ਸਕਦੇ ਸੀ ਕਿਤੋਂ ਇੰਤਜ਼ਾਮ।
ਸੰਗਰੂਰ ਦੇ ਨਜ਼ਦੀਕੀ ਪਿੰਡ ਨਮੋਲ ਦਾ ਰਹਿਣ ਵਾਲਾ ਫੌਜੀ ਜਵਾਨ, ਜੋ ਕਿ ਸਿੱਕਮ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ ਸੀ, ਸਿੱਕਮ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ। ਫੌਜੀ ਜਵਾਨ ਰਿੰਕੂ ਦੀ ਮ੍ਰਿਤਕ ਦੇਹ ਸੰਗਰੂਰ ਲਿਆਂਦੀ ਜਾਣੀ ਹੈ ਤੇ ਉਸ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਹੋਣਾ ਹੈ, ਪਰ ਪਰਿਵਾਰ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਹੀਦ ਦੇ ਪਰਿਵਾਰ ਨੂੰ ਲਾਸ਼ ਰੱਖਣ ਦੇ ਲਈ ਫਰੀਜ਼ਰ ਨਹੀਂ ਮਿਲ ਰਿਹਾ। ਸਰਕਾਰੀ ਹਸਪਤਾਲ ਦੇ ਡਾਕਟਰ ਆਨਾਕਾਨੀ ਕਰ ਰਹੇ ਨੇ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਸੀ ਜੀ, ਸਾਡਾ ਬੱਚਾ ਕੱਲ੍ਹ ਆਰਮੀ ਦੇ ਵਿੱਚ ਐਕਸਪਾਇਰ ਹੋ ਗਿਆ ਅਤੇ ਉਹਦੀ ਡੈੱਡ ਬੋਡੀ ਆਉਣੀ ਹੈ ਕੱਲ੍ਹ ਸ਼ਾਮ ਤੱਕ।
ਠੀਕ ਹੈ।
ਅਤੇ ਇਹ ਮੁੰਡਾ ਵੀ ਆਰਮੀ ਦੇ ਵਿੱਚ, ਉਹਨਾਂ ਦਾ ਭਰਾ, ਇਹਨਾਂ ਨਾਲ ਇਹਨਾਂ ਦੀ ਅਫਸਰ ਦੇ ਨਾਲ ਗੱਲ ਹੋਈ ਆ, ਆਰਮੀ ਦੇ ਅਫਸਰ ਦੇ ਨਾਲ। ਉਹ ਕਹਿੰਦੇ ਵੀ ਕੱਲ੍ਹ ਨੂੰ ਲੇਟ ਹੋ ਸਕਦੇ ਵੀ ਤੁਸੀਂ ਹੋਸਪਿਟਲ ਦੇ ਵਿੱਚ ਫਰੀਜ਼ਰ ਦਾ ਪ੍ਰਬੰਧ ਰੱਖੋ, ਉਹਦੇ ਲਈ ਤੁਸੀਂ ਸਿਵਲ ਹਸਪੀਟਲ ਜਾਓ।
ਠੀਕ।
ਅਤੇ ਅਸੀਂ ਉਹਦੇ ਫਰੀਜ਼ਰ ਵਾਸਤੇ ਐਸ ਐਮ ਓ ਸਾਹਿਬ ਨੂੰ ਮਿਲਣ ਆਏ ਸੀਗੇ ਅਤੇ ਵੀ ਸਾਨੂੰ ਫਰੀਜ਼ਰ ਚਾਹੀਦਾ ਗਾ ਕੱਲ੍ਹ ਨੂੰ। ਉਹ ਕਹਿੰਦੇ ਵੀ ਸਾਡੇ ਕੋਲ ਪੰਜ ਨੇਗੇ, ਫਿਲਹਾਲ ਚਾਰ ਚੱਲਦੇ ਨੇ, ਮੌਕੇ 'ਤੇ ਵਿਹਲਾ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ।
ਅੱਛਾ ਜੀ।
ਅਸੀਂ ਆਖਿਆ ਜੀ ਵੀ ਸਾਨੂੰ ਪਹਿਲਾਂ ਕਲੀਅਰ ਕਰ ਦਿਓ, ਅਤੇ ਉਹ ਕਹਿੰਦੇ ਵੀ ਪਹਿਲਾਂ ਤਾਂ ਨਹੀਂ ਹੋ ਸਕਦਾ ਕਲੀਅਰ, ਵੀ ਪਹਿਲਾਂ ਜੇ ਕੋਈ ਹੋਰ ਆ ਗਿਆ ਫਿਰ ਅਸੀਂ ਉਹਨੂੰ ਕੀ ਕਹਾਂਗੇ। ਜਦੋਂ ਉਹ ਕਹਿੰਦੇ ਭਵਾਨੀਗੜ੍ਹ ਆ ਗਏ ਤੁਸੀਂ ਉਦੋਂ ਉਹ ਕਰ ਦਿਓ।
ਬਾਈ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਦੀ ਮਨਾਹੀ ਕਰਨੀ ਇੱਕ ਆਰਮੀ ਵਾਲਾ?
ਸਾਨੂੰ ਤਾਂ ਜੀ ਠੀਕ ਨਹੀਂ ਲੱਗਿਆ ਇਹਨਾਂ ਦਾ ਵਿਵਹਾਰ ਵੀ। ਇੱਕ ਸ਼ਹੀਦ ਪਰਿਵਾਰ ਆ ਲਾ ਲਓ, ਉਹਨਾਂ ਦਾ ਭਰਾ ਹੈਗਾ, ਉਹ ਦੇਸ਼ ਦੀ ਖਾਤਰ ਕਹਿੰਦੇ ਨੇ ਵੀ ਸਰਕਾਰਾਂ ਉਹਨਾਂ ਵਾਸਤੇ ਸਾਰਾ ਸਿਸਟਮ ਤਾਣਾ ਬਾਣਾ ਲੱਗਿਆ ਹੋਇਆ। ਇੱਕ ਪਾਸੇ ਇੱਕ ਫਰੀਜ਼ਰ ਨਹੀਂ ਮਤਲਬ ਦੇ ਸਕਦੇ।
ਇਹ ਗੱਲ ਤੁਸੀਂ ਰੱਖੀ ਸੀ ਉਹਨਾਂ ਕੋਲ ਇੱਕ।
ਇੱਥੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਇੱਕ ਸ਼ਹੀਦ ਨੌਜਵਾਨ, ਜਿਹਨੇ ਭਾਰਤੀ ਫੌਜ ਦੇ ਵਿੱਚ ਨੌਕਰੀ ਕਰਦੇ ਹੋਏ ਆਪਣੀ ਜਾਨ ਦੇ ਦਿੱਤੀ, ਸਰਕਾਰੀ ਸਨਮਾਨਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਪਰ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਐਸਐਮਓ ਦੇ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਫਰਿੱਜ ਦੇਣ ਨੂੰ ਵੀ ਨਾ ਕੀਤੀ ਗਈ ਹੈ। ਅਜਿਹੇ ਦੇ ਵਿੱਚ ਪ੍ਰਸ਼ਾਸਨ ਦੇ ਉੱਪਰ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਇੱਕ ਸ਼ਹੀਦ ਦੇ ਪਰਿਵਾਰ ਦੇ ਨਾਲ ਅਜਿਹਾ ਕਿਉਂ ਵਤੀਰਾ ਕੀਤਾ ਜਾ ਰਿਹਾ ਹੈ।
ਸਾਰਾ ਕੁਝ ਹੋਊਗਾ ਤੇ ਉੱਥੇ ਆਪਾਂ ਕਹਿ ਰਹੇ ਹਾਂ ਕਿ ਫੋਰਮੈਲਿਟੀ ਤੁਹਾਨੂੰ ਅੱਧਾ ਘੰਟਾ ਪਹਿਲਾਂ ਆ ਕੇ ਦੱਸਣਾ ਪਏਗਾ, ਫੋਰਮੈਲਿਟੀ ਕਰਨੀ ਪਏਗੀ, ਫੋਰਮ ਭਰਨਾ।
ਹੈ ਉਹਦੇ ਲਈ ਅਸੀਂ ਬੁੱਕ ਫੋਰਮੈਲਿਟੀ ਕੋਈ ਨਹੀਂ ਹੈਗੀ ਇਹਦੀ।
ਉਹਨਾਂ ਨੇ ਕਿਹਾ ਕਿ ਐਪਲੀਕੇਸ਼ਨ ਕਿਹਾ ਗਿਆ ਸਾਨੂੰ ਕਿ ਲਿਖ ਕੇ ਦੇਣੀ ਪਵੇਗੀ।
ਐਪਲੀਕੇਸ਼ਨ ਤਾਂ ਲਿਖਾਂਗੇ ਨਾ ਜਿਵੇਂ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਅਸੀਂ ਬੋਡੀ ਰੱਖਣੀ ਹੈ, ਅਸੀਂ ਸੰਸਕਾਰ ਕੱਲ੍ਹ ਨੂੰ ਕਰਾਂਗੇ ਜਾਂ ਦੋ ਦਿਨਾਂ ਨੂੰ ਕਰਾਂਗੇ ਜੇ ਰਿਸ਼ਤੇਦਾਰ ਆ ਰਹੇ ਨੇ, ਵੀ ਅਸੀਂ ਸਿਰਫ ਬੋਡੀ ਰੱਖਣੀ, ਉਹ ਤਾਂ ਆਪਾਂ ਨੂੰ ਕਰਨਾ ਪਊ।
ਹੂੰ ਹੂੰ ਉਹ ਮੌਕੇ ਦੀ ਮੌਕੇ ਲਿਖ ਕੇ ਦੇਣਾ ਪਊਗਾ।
ਹਾਂਜੀ ਹਾਂਜੀ, ਉਹ ਈ ਐਮ ਓ ਕੋਲ ਪਾਵਰਾਂ ਨੇ, ਉਹ ਅਲਾਓ ਅਲਾਓ ਕਰ ਦਿੰਦਾ ਨਾਲ ਦੀ ਨਾਲ।
ਜੇਕਰ ਰਾਤ ਨੂੰ ਦੋ ਵਜੇ ਜਾਂ ਤਿੰਨ ਵਜੇ, ਹੂੰ ਜੇਕਰ ਉਸ ਟਾਈਮ ਨਾ ਤੁਹਾਡੇ ਕੋਲ ਫਰਿੱਜ ਨਾ ਹੋਏ ਤਾਂ?
ਜਦੋਂ ਮਰਜ਼ੀ ਆਵੇ ਜੀ, ਚੌਵੀ ਘੰਟੇ 'ਚ। ਫਿਰ ਅਸੀਂ ਧੂਰੀ ਜਾਂ ਸੁਨਾਮ ਭੇਜ ਦਿਆਂਗੇ ਜਾਂ ਰਾਮਬਾਗ 'ਚ ਵੀ ਰਖਵਾ ਸਕਦੇ ਹਾਂ।
ਸਰ, ਇਹ ਪਰਿਵਾਰ ਨੂੰ ਦੱਸਿਆ ਗਿਆ ਸੀ ਪਹਿਲਾਂ ਉਸ ਸਮੇਂ ਵੀ ਤੁਹਾਡਾ
ਬਿਲਕੁਲ ਬਿਲਕੁਲ ਦੱਸਿਆ, ਦੱਸ ਪੁੱਛੋ।
ਹਾਂਜੀ ਹਾਂਜੀ।
ਨਹੀਂ, ਉਹ ਤਾਂ ਕਹਿੰਦੇ ਸਰ ਖੁਦ ਕਹਿ ਰਹੇ ਨੇ ਕਿ ਸਾਨੂੰ ਸੁਨਾਮ ਭੇਜਿਆ, ਅਸੀਂ ਆਪਣੇ ਆਪ ਸੁਨਾਮ ਜਾ ਰਹੇ ਹਾਂ ਸਾਨੂੰ।
ਜਦੋਂ ਬੋਡੀ ਆਊਗੀ, ਮੈਂ ਇਹਨਾਂ ਨੂੰ ਕਿਹਾ ਵੀ ਜੇ ਨਾ ਖਾਲੀ ਹੋਇਆ ਫਿਰ ਅਸੀਂ ਸੁਨਾਮ ਜਾਂ ਧੂਰੀ ਵੀ ਰਖਵਾ ਸਕਦੇ ਹਾਂ ਜਾਂ ਰਾਮਬਾਗ 'ਚ ਵੀ ਰਖਵਾ।
ਹੂੰ।
ਇਹ ਕਹਿੰਦੇ ਸਾਡੇ ਕੋਲ ਆਪਣਾ ਫਰਿੱਜ ਵੀ ਹੈਗਾ। ਮੈਂ ਫਿਰ ਕੋਈ ਰੌਲਾ ਨਹੀਂ ਹੈਗਾ ਅਸੀਂ ਉਹ।
ਉਹ ਕਹਿੰਦੇ ਬਾਕਸ ਦੇ ਵਿੱਚ ਜੇਕਰ ਬੋਡੀ ਆਊ ਤਾਂ ਬਾਕਸ ਦੇ ਵਿੱਚ ਉਹ ਨਹੀਂ ਟਿਕਦਾ ਫਰਿੱਜ ਦੇ ਵਿੱਚ।
ਨਹੀਂ ਸਰ, ਉਹ ਤਾਂ ਫਿਰ ਅਸੀਂ ਇੰਤਜ਼ਾਮ ਕੋਈ ਨਾ ਕੋਈ ਕਰਾਂਗੇ ਹੀ ਨਾ ਜੀ।
ਹੂੰ।
ਉਹ ਤਾਂ ਅਸੀਂ ਸ਼ਹੀਦ ਆ ਤਾਂ ਕੁਛ ਨਾ ਕੁਛ ਤਾਂ ਕਰਾਂਗੇ ਹੀ।
ਹੂੰ। ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ?
ਅੱਜ ਦੀ ਹੁਣ ਕੱਲ੍ਹ ਨੂੰ ਆਉਣੀ ਹੈ ਬੋਡੀ।
ਹਾਂ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਊ? ਤੁਸੀਂ ਤਾਂ ਪਹਿਲਾਂ ਕਹਿ ਰਹੇ ਸੀ ਆਫ the record.
fridge ਅਸੀਂ ਕੋਈ ਨਾ ਕੋਈ, ਜਿਵੇਂ ਦੇਖੋ ਸਰ, ਫਰਿੱਜ ਖਾਲੀ ਹੋਇਆ ਤਾਂ ਕੋਈ ਰੌਲਾ ਹੀ ਨਹੀਂ।
ਹੂੰ।
ਫਰਿੱਜ ਨਾ ਖਾਲੀ ਹੋਇਆ ਤਾਂ ਅਸੀਂ ਕੋਈ ਇੰਤਜ਼ਾਮ ਕਰਾਂਗੇ, ਚਾਹੇ ਸੁਨਾਮ ਰਖਵਾਈਏ, ਚਾਹੇ ਧੂਰੀ ਰਖਵਾਈਏ, ਕਿਤੇ ਵੀ ਰਖਵਾਈਏ।
ਇੱਕ ਮਿੰਟ ਸਰ, ਪਰਿਵਾਰ ਹੁਣੀ ਖੜਾ, ਇਹ ਕਹਿੰਦੇ ਇਹਨਾਂ ਨੇ ਤੁਸੀਂ ਕਿਹਾ ਨਹੀਂ ਹੈਗਾ।
ਤੁਸੀਂ ਨਹੀਂ ਕਿਹਾ ਜੀ ਵੀ ਅਸੀਂ ਅਰੇਂਜਮੈਂਟ ਕਰਾਂਗੇ, ਤੁਸੀਂ ਕਿਹਾ ਵੀ ਤੁਸੀਂ ਪਤਾ ਕਰ ਲਿਓ।
ਪਤਾ ਤਾਂ ਇਹ ਕਰ ਲਿਓ ਵੀ ਖਾਲੀ ਹੈ ਕਿ ਨਹੀਂ ਮੌਕੇ ਤੇ।
ਹਾਂਜੀ, ਸਾਨੂੰ ਕਿਹਾ ਗਾ, ਫਿਰ ਅਸੀਂ ਪਤਾ ਕਰਨ ਜਾ ਰਹੇ ਸੀ।
ਹਾਂ, ਅਸੀਂ ਜਦੋਂ ਨਾ ਹੋਇਆ ਉਰੇ।
ਹਾਂ, ਉਹੀ ਗੱਲ ਹੈ, ਆਪਣੇ ਆਪ ਹੀ ਜਾ ਰਹੇ ਸੀ।
ਹੂੰ ਤੇ ਤੁਸੀਂ ਤਾਂ ਆਪਣੇ ਆਪ ਪਤਾ ਕਰਨੇ ਜਾ ਰਹੇ ਹੋ ਨਾ। ਤੁਹਾਨੂੰ ਕੀ ਤੁਹਾਨੂੰ ਤੁਹਾਨੂੰ ਕੀ ਕਿਹਾ ਸੀ ਸਰ ਇਹਨਾਂ ਨੇ?
ਨਹੀਂ, ਹੁਣ ਥੋੜ੍ਹੀ ਸਰ,
ਤੁਹਾਨੂੰ ਕੀ ਕਿਹਾ ਸੀ ਤੁਸੀਂ?
ਨਹੀਂ, ਸਾਨੂੰ ਤਾਂ ਇਹ ਕਿਹਾ ਜੀ ਵੀ ਜਦੋਂ ਉਹ ਭਵਾਨੀਗੜ੍ਹ ਆ ਗਏ, ਭਵਾਨੀਗੜ੍ਹ ਤੋਂ ਉਦੋਂ ਸਾਨੂੰ ਤੁਸੀਂ ਦੱਸ ਦਿਓ, ਜੇ ਉਰੇ ਵਿਹਲਾ ਹੋਊਗਾ ਤਾਂ ਅਸੀਂ ਉਰੇ ਉਹ ਕਰ ਲਾਂਗੇ, ਜੇ ਨਾ ਵਿਹਲਾ ਹੋਇਆ ਜੇ
ਹੂੰ। ਜੇ ਨਾ ਵਿਹਲਾ ਹੋਇਆ ਫਿਰ?
ਇਹ ਤਾਂ ਗੱਲ ਹੋਈ ਨਹੀਂ ਕੋਈ
ਰਾਮਬਾਗ ਜਾਂ ਵੀ ਤੁਸੀਂ ਪਤਾ ਕਰ ਲਿਓ।
ਹੋਰ ਪਤਾ ਕਰ ਲਓ।
ਹਾਂਜੀ, ਅਸੀਂ ਇਹ ਨਹੀਂ ਕਿਹਾ ਵੀ ਅਸੀਂ ਪ੍ਰਬੰਧ ਕਰ ਦਾਂਗੇ।
ਪ੍ਰਬੰਧ ਸਰ। ਜਦੋਂ ਇਹੀ ਮੈਂ ਇਹਨੂੰ ਕਿਹਾ ਸੀ ਵੀ ਬੋਦਰੇਸ਼ਨ ਨਾ ਹੋਵੇ ਕੋਈ, ਅਸੀਂ ਜੇ ਇੱਥੇ ਖਾਲੀ ਹੋਇਆ ਤਾਂ ਉਹਦੀ ਰੱਖਿਆ ਜਾਊਗਾ। ਨਹੀਂ, ਇਹ ਇਹ ਮਤਲਬ ਇਹਨਾਂ ਨੂੰ ਇਹੀ ਵੀ ਬੋਡੀ ਪਹਿਲਾਂ ਇੱਥੇ ਆਵੇ ਫਿਰ ਕਿਤੇ ਹੋਰ। ਅਸੀਂ ਉਸ ਦੇ ਹਿਸਾਬ ਨਾਲ ਹੀ ਉਹਨਾਂ ਸੁਨਾਮ ਵਾਲਿਆਂ ਨੂੰ ਕਹਿ ਦਾਂਗੇ ਵੀ ਉੱਧਰ ਭਵਾਨੀਗੜ੍ਹ ਤੋਂ ਡਾਇਵਰਟ ਹੋ ਜਾਊਗੀ ਜਾਂ ਧੂਰੀ ਚਲੀ ਜਾਊਗੀ, ਵੀ ਇਹ ਇੱਥੇ ਆਵੇ, ਇੱਥੇ ਲਾਓ ਹੁਣ, ਫਿਰ ਅਸੀਂ ਉਹਨੂੰ ਉੱਥੇ ਭੇਜੀਏ, ਉਹਦਾ ਕੋਈ ਉਹ ਨਹੀਂ ਨਾ ਬਣਦਾ।
ਠੀਕ ਹੈ। ਠੀਕ। ਠੀਕ।
ਬੋਡੀ ਹਜੇ ਕੱਲ੍ਹ ਸ਼ਾਮ ਤੱਕ ਆਉਣੀ ਇਹਨਾਂ ਦੀ, ਠੀਕ ਹੈ ਨਾ?
ਠੀਕ।
ਅੱਜ ਤਾਂ ਹੈ ਹੀ ਨਹੀਂ ਬੋਡੀ। ਜੇ ਹੁਣ ਹੋਵੇ, ਆਪਾਂ ਹੁਣ ਰਿਜੈਕਟ ਕਰੀਏ, ਫਿਰ ਹੀ ਮੰਨਿਆ ਗੱਲ।
ਠੀਕ।
ਇੱਦਾਂ ਦੀ ਕੋਈ ਇੱਦਾਂ ਦੀ ਸਿਚੁਏਸ਼ਨ ਆਉਣੀ ਵੀ ਨਹੀਂ ਵੈਸੇ ਤਾਂ।